ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤੇ ਇੱਕ ਇੱਕ ਛੱਜੂ ਝੀਰ ਦੀ ਗੱਲ ਕਰਦੇ ਆ ਨਾ ਵੀ ਪੰਡਿਤ ਲਾਲ ਚੰਦ ਨੇ ਕਿਹਾ, ਅਸੀਂ ਤੇ ਇੱਕ ਇੱਕ ਛੱਜੂ ਝੀਰ ਦੀ ਗੱਲ ਕਰਦੇ ਆ। ਮੈਂ ਕਹਿੰਦਾ ਸਾਡੇ ਗੁਰੂ ਚ ਇੰਨੀ ਪਾਵਰ ਹੈ, ਐ ਭਾਰਤ ਦੇਸ਼ ਛੱਜੂ ਝੀਰਾਂ ਨਾਲ ਭਰਿਆ ਪਿਆ ਸੀ। ਇੱਥੇ ਸ਼ੂਦਰ ਬੰਦੇ ਨੂੰ ਧਾਰਮਿਕ ਗ੍ਰੰਥ ਪੜ੍ਹਨ ਦੀ ਆਗਿਆ ਨਹੀਂ ਸੀ, ਇੱਥੇ ਦਲਿਤ ਬੰਦੇ ਨੂੰ ਧਾਰਮਿਕ ਗ੍ਰੰਥ ਸੁਣਨ ਦੀ ਆਗਿਆ ਨਹੀਂ ਸੀ, ਇੱਥੇ ਦਲਿਤ ਬੰਦੇ ਨੂੰ ਧਾਰਮਿਕ ਸਥਾਨ ਤੇ ਪੈਰ ਪਾਉਣ ਦੀ ਆਗਿਆ ਨਹੀਂ ਸੀ। ਸਾਡੇ ਗੁਰੂ ਨੇ ਇਕੱਲੇ ਛੱਜੂ ਦੇ ਸਿਰ ਤੇ ਨਹੀਂ, ਮੇਰੇ ਵਰਗੇ ਪਤਾ ਨਹੀਂ ਕਰੋੜਾਂ ਅਰਬਾਂ ਖਰਬਾਂ ਦੇ ਸਿਰਾਂ ਦੇ ਉੱਤੇ ਛੜੀਆਂ ਰੱਖ ਕੇ ਆਖਿਆ, ਉਹ ਬੋਲੋ, ਇਹ ਰੱਬ ਦੀ ਵਿਚਾਰ ਕਰਨੀ ਕਿਸੇ ਦੇ ਪਿਓ ਦੀ ਜਗੀਰ ਨਹੀਂ। ਹਰ ਬੰਦਾ ਰੱਬ ਦੀ ਬਾਤ ਪਾ ਸਕਦਾ ਤੇ ਹਰ ਬੰਦਾ ਰੱਬ ਦੀ ਚਰਚਾ ਕਰ ਸਕਦਾ ਹੈ। ਅਸੀਂ ਤੇ ਇਕੱਲਾ ਛੱਜੂ ਤੇ ਲਿਆ ਕੇ ਗੱਲ ਮੁਕਾ ਦਿੱਤੀ। ਪਤਾ ਨਹੀਂ ਕਿੰਨੇ ਲੋਕ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਪਹਾੜੀ ਰਾਜੇ ਕਹਿੰਦੇ ਮਹਾਰਾਜ ਸਾਨੂੰ ਵੀ ਅੰਮ੍ਰਿਤ ਛਕਾਓ। ਮਹਾਰਾਜ ਕਹਿੰਦੇ ਬਾਟਾ ਤਿਆਰ ਆ ਛਕੋ। ਕਹਿੰਦੇ ਇਹਨਾਂ ਨਾਲ ਨਹੀਂ ਛਕਣਾ, ਇਹ ਦਿਹਾੜੀਆਂ ਕਰਨ ਵਾਲੇ ਬੰਦੇ ਆ, ਇਹ ਦਿਹਾੜੀਆਂ ਕਰਨ ਵਾਲੇ ਬੰਦੇ, ਇਹਨਾਂ ਨਾਲ ਅਸੀਂ ਬਾਟਾ ਕਿੱਦਾਂ ਛਕ ਲਈਏ, ਸਾਨੂੰ ਵੱਖਰਾ ਤਿਆਰ ਕਰਕੇ ਛਕਾਓ। ਮਹਾਰਾਜ ਕਹਿੰਦੇ ਨਾ ਬਈ, ਇੱਕੋ ਬਾਟੇ 'ਚ ਛਕਾਉਣਾ। ਤੁਸੀਂ ਵੇਖਿਆ ਜਿਹਨਾਂ ਨੇ ਤੁਹਾਡੇ 'ਚੋਂ ਅੰਮ੍ਰਿਤ ਛਕਿਆ, ਜਦੋਂ ਖੰਡੇ ਦੀ ਪੌਲ ਛਕਾਉਂਦੇ ਆ, ਪੰਜ ਚੂੜੇ ਤੁਹਾਡੇ ਨੇਤਰਾਂ 'ਚ, ਪੰਜ ਤੁਹਾਡੇ ਕੇਸਾਂ 'ਚ, ਪੰਜ ਤੁਹਾਡੇ ਮੁੱਖ 'ਚ, ਫਿਰ ਆ ਮਗਰੋਂ ਬਾਟਾ ਵਾਜਾ ਲੈਣ ਲਵਾ ਲੈਂਦੇ ਆ। ਉੱਥੇ ਭਾਵੇਂ ਫੈਕਟਰੀ ਦਾ ਮਾਲਕ ਹੋਵੇ ਤੇ ਉਹਦੀ ਫੈਕਟਰੀ ਦੇ ਵਿੱਚ ਕੋਈ ਮਜ਼ਦੂਰ ਕੰਮ ਕਰਨਾ, ਉਹ ਵੀ ਉਸੇ ਲਾਈਨ 'ਚ ਲੱਗਾ ਹੋਵੇ, ਇੱਕੇ ਬਾਟੇ 'ਚੋਂ ਪੀਣਾ ਪੈਣਾ। ਜੇ ਉਹਦੇ ਕੋਈ M L A M P ਛਕਣ ਆ ਜਾਏ, ਉਹਨੂੰ ਵੀ ਉਸੇ ਬਾਟੇ 'ਚੋਂ ਛਕਣਾ ਪੈਣਾ। ਉਧਰ ਕੋਈ ਬੰਦਾ ਪੰਜ ਸੌ ਕਿੱਲੇ ਦਾ ਮਾਲਕ ਆ ਗਿਆ, ਉਹਨੂੰ ਵੀ ਉਸੇ ਬਾਟੇ 'ਚੋਂ ਛਕਣਾ ਪੈਣਾ। ਜੇ ਗਲਾਨੀ ਆ ਗਈ ਮੈਂ ਇਹਦੇ ਨਾਲ ਕੋਈ ਛਕਾਂ ਨਾ ਬਈ। ਪਰ ਉਹ ਜਾਣ ਲੱਗਿਆ ਨਹੀਂ ਛਕ ਕੇ ਗਏ, ਪਹਾੜੀ ਰਾਜਿਆਂ ਨੇ ਛਕਿਆ ਨਹੀਂ ਸੀ, ਪਰ ਉਹ ਇੱਕ ਸ਼ਬਦ ਕਹਿ ਗਏ ਸੀ ਜਾਣ ਲੱਗਿਆ ਵੀ ਮਹਾਰਾਜ ਨਾ ਛਕਾਓ, ਪਰ ਅਸੀਂ ਕੋਈ ਗੱਲ ਨਹੀਂ, ਇੱਕ ਵਕਤ ਆਏਗਾ। ਅੱਜ ਸਾਡੇ ਬਾਟੇ ਵੀ ਵੱਖਰੇ ਵੱਖਰੇ ਹੋ ਗਏ। ਅੱਜ ਅਕਾਲ ਤਖਤ ਵੱਲੋਂ ਪੰਥ ਪ੍ਰਵਾਨ ਸਿੱਖ ਰਹਿਤ ਮਰਿਆਦਾ ਖੰਡੇ ਬਾਟੇ ਦੀ ਪੌਲ ਦੀ ਗੱਲ, ਤੇ ਦੂਜੇ ਬੰਨੇ ਤਰ੍ਹਾਂ ਤਰ੍ਹਾਂ ਦੇ ਬਾਟੇ, ਤਰ੍ਹਾਂ ਤਰ੍ਹਾਂ ਦੇ ਅੰਮ੍ਰਿਤ, ਤਰ੍ਹਾਂ ਤਰ੍ਹਾਂ ਦੀ ਵਿਚਾਰ ਸਾਡੇ 'ਚ ਖਿੰਡੀਆਂ ਪਈਆਂ ਹੋਈਆਂ ਨੇ। ਜਦੋਂ ਅੰਮ੍ਰਿਤ ਛਕੋ, ਕਿੱਦਾਂ ਕਿੱਥੋਂ ਛਕਿਆ? ਪੰਜ ਪਿਆਰਿਆਂ ਕੋਲੋਂ। ਕਿਹਨੇ ਦਿੱਤਾ? ਗੁਰੂ ਨੇ ਦਿੱਤਾ। ਵਿੱਚੋਂ ਬੰਦਾ ਪਾਸੇ ਕਰ ਦਿਓ। ਅਸੀਂ ਬੰਦਾ ਖਿਲਾਰ ਦਿੱਤਾ ਵਿੱਚ, ਅਸੀਂ ਅੰਮ੍ਰਿਤ ਵਿੱਚ ਬੰਦਾ ਖਿਲਾਰ ਦਿੱਤਾ। ਕਿੱਥੋਂ ਛਕਿਆ? ਫਲਾਣੇ ਬਾਬਾ ਜੀ ਕੋਲੋਂ। ਤੇ ਮੈਂ ਪੁੱਛਦਾ ਹੁੰਨਾ, ਜਦੋਂ ਪੰਜਾਂ ਪਿਆਰਿਆਂ 'ਚ ਬਾਬਾ ਜੀ ਬਣੇ ਸੀ, ਮੈਂ ਪੁੱਛਦਾ ਹੁੰਨਾ ਬਾਬਾ ਜੀ ਪੰਜਾਂ ਪਿਆਰਿਆਂ 'ਚ ਲੱਗੇ ਸੀ? ਕਹਿੰਦੇ ਨਹੀਂ ਬਾਬਾ ਜੀ ਤੇ ਨਹੀਂ ਲੱਗੇ। ਮੈਂ ਫਿਰ ਬਾਬੇ ਦਾ ਅੰਮ੍ਰਿਤ ਕਿੱਦਾਂ ਹੋਇਆ ਬਈ? ਉਹ ਬੋਲੋ ਭਾਈ ਗੁਰੂ ਕੇ ਸਿੱਖੋ। ਕਈ ਪੁੱਛਣਗੇ ਮੈਂ ਤੁਸੀਂ ਕਿੱਥੇ? ਅਸੀਂ ਤੇ ਬਾਬਾ ਜੀ ਕੋਲੋਂ ਛਕਿਆ। ਤੇ ਮੈਂ ਕਿਹਾ ਪੰਜਾਂ ਪਿਆਰਿਆਂ 'ਚ ਬਾਬਾ ਜੀ ਲੱਗੇ ਸੀ? ਨਹੀਂ ਬਾਬਾ ਜੀ ਤੇ ਨਹੀਂ ਲੱਗੇ। ਤੇ ਮੈਂ ਕਿਹਾ ਫਿਰ ਪੰਜਾਂ ਪਿਆਰਿਆਂ ਕੋਲੋਂ ਕਹੋ ਨਾ ਕਿ ਬਾਬਾ ਜੀ ਨੇ ਇਕੱਲੇ ਨੇ ਬਾਟੇ ਨਾਲ ਤਿਆਰ ਕਰਤਾ ਸੀ। ਉਹ ਗੁਰੂ ਕੇ ਸਿੱਖੋ, ਪ੍ਰਚਾਰਕਾਂ ਨੂੰ ਆਜ਼ਾਦੀ ਦਿਓ ਕਿ ਖੁੱਲ੍ਹ ਕੇ ਗੁਰਮਤਿ ਦੀ ਗੱਲ ਕਰ ਸਕਣ, ਤੇ ਤਾਂ ਕਿ ਜਿਹੜੀ ਸਾਡੇ ਉੱਤੇ ਮਨਮਤ ਦੀ ਅਮਰਵੇਲ ਲੱਥੀ ਹੋਈ ਚੜ੍ਹੀ ਹੋਈ ਹੈ ਨਾ, ਇਹਨੂੰ ਲਾਹ ਕੇ ਪਰਾਂ ਮਾਰੀਏ। ਆੜੇ ਬੱਚੇ ਟੀਕੇ ਲਾ ਰਹੇ ਆ, ਨਸ਼ੇ ਤਰ੍ਹਾਂ ਤਰ੍ਹਾਂ ਦੀਆਂ ਸਾਡੇ 'ਚ ਬਿਮਾਰੀਆਂ ਫੈਲ ਗਈਆਂ, ਇਹ ਸਾਡੇ ਘਰਾਂ 'ਚੋਂ ਬਾਹਰ ਆ ਸਕਦੀਆਂ। ਆਪਣੇ ਘਰਾਂ ਸਹਿਜ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਗੁਰੂ ਦੇ ਉਪਦੇਸ਼ ਨੂੰ ਮਾਣੋ। ਰੋਜ਼ ਇੱਕ ਅੱਧਾ ਅੰਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਹਿਜ ਪਾਠ ਕਰੋ। ਜਿਨ੍ਹਾਂ ਧੀਆਂ ਪੁੱਤਾਂ ਦੇ ਆਉਣ ਵਾਲੇ ਸਮੇਂ 'ਚ ਆਨੰਦ ਕਾਰਜ ਹੋਣੇ ਆ, ਉਹਨਾਂ ਨੂੰ ਮਹਿੰਗੇ ਮੋਬਾਈਲ ਲੈ ਕੇ ਦਿੰਦੇ ਹੋ ਨਾ, ਇੱਕ ਮੰਗ ਇਹ ਵੀ ਰੱਖਿਆ ਕਰੋ, ਪੁੱਤ ਮੋਬਾਈਲ ਤੈਨੂੰ ਮਹਿੰਗਾ ਲੈ ਕੇ ਦਿੱਤਾ, ਔਖੇ ਹੋ ਕੇ ਲੈ ਕੇ ਦਿੱਤਾ, ਆਪਣੇ ਆਨੰਦ ਕਰਦਾ ਸਹਿਜ ਪਾਠ ਪੁੱਤ ਆਪ ਕਰੀ। ਜਿਹੜੀ ਧੀ ਪੇਕੇ ਘਰੋਂ ਇੱਕ ਸਹਿਜ ਪਾਠ, ਦੋ ਸਹਿਜ ਪਾਠ ਕਰਕੇ ਜਾਊਗੀ ਨਾ, ਸਹੁਰੇ ਘਰ ਵੀ ਜਾ ਕੇ ਕਰੇਗੀ। ਜਿਹਨੇ ਪੇਕੇ ਨਹੀਂ ਬਾਣੀ ਨੂੰ ਫੜ ਕੇ ਵੇਖਿਆ, ਪੋਥੀ ਨੂੰ ਹੱਥ ਲਾ ਕੇ ਨਹੀਂ ਵੇਖਿਆ, ਤੇ ਸਹੁਰੇ ਘਰ ਜਾ ਕੇ ਤੁਸੀਂ ਕਹੋ ਜੀ ਇਹ ਤੜਕੇ ਉੱਠ ਕੇ ਤੇ ਬਾਣੀ ਪੜ੍ਹੇ, ਇਹ ਭੁੱਲ ਜਾਓ ਹੁਣ। ਮਾਫ ਕਰਨਾ, ਇਹ ਸੱਚਾਈ ਹੈ ਜੀ, ਗੁਰੂ ਕੀ ਬਾਣੀ ਦੀ ਗੋਦ ਵਿੱਚ ਮੈਂ ਗੱਲ ਬਹਿ ਕੇ ਕਹਿ ਰਿਹਾ। ਦਾਜਾਂ ਨਾਲ ਨਹੀਂ ਧੀਆਂ ਵਸਦੀਆਂ, ਨਾ ਨਾ। ਹੁਨਰ, ਕਲਾ, ਨਹਿਰ ਕੁਆਰ ਕਰਨਿਆ ਲਾਡਲੀ ਕੇ ਮਾਨੀਅਤ। ਪੇਕੇ ਘਰ ਧੀ ਲਾਡਲੀ ਮੰਨੀ ਜਾਊਗੀ ਭਾਵੇਂ ਸੱਤ ਅੱਠ ਵਜੇ ਸੁੱਤੀ ਉੱਠੇ, ਪਰ ਸਹੁਰੇ ਘਰ ਗੁਣ ਹੋਣਗੇ ਤੇ ਵਸੇਬਾ ਹੋਏਗਾ, ਉੱਥੇ ਲਾਡਲੀ ਨਹੀਂ ਮੰਨੀ ਜਾਣੀ। ਤੁਹਾਡੀ ਧੀ ਅਗਲੇ ਘਰ ਤੇ ਉਹਨੂੰ ਜਾ ਕੇ ਇਮਤਿਹਾਨ ਦੇਣਾ ਪੈਣਾ ਨਾ, ਐਗਜ਼ਾਮ ਦੇਣਾ ਪੈਣਾ, ਐਗਜ਼ਾਮ 'ਚੋਂ ਫਸਟ ਆਉਣਾ ਪੈਣਾ ਉਹਨੂੰ, ਤਾਂ ਜਾ ਕੇ ਗੱਲ ਬਣਨੀ। ਇਸ ਕਰਕੇ ਆਓ ਆਪਣੇ ਪਰਿਵਾਰਾਂ ਦੇ ਮਾਹੌਲ ਵਧੀਆ ਬਣਾਓ। ਧੀਆਂ ਪੁੱਤ, ਮੈਂ ਕਹਿੰਦਾ ਜੇ ਗੁਰੂ ਕੋਲੋਂ ਪੁੱਤ ਮਿਲ ਗਿਆ, ਧੀ ਮਿਲ ਗਈ, ਜੇ ਕੁਝ ਵੀ ਨਾ ਨਾ ਮਿਲਿਆ, ਗੁਰੂ ਕੋਲੋਂ ਸਬਰ ਮੰਗ ਕੇ ਜਾਇਓ, ਸੱਚਿਆ ਪਾਤਸ਼ਾਹ ਮੈਨੂੰ ਸਬਰ ਦਿਓ, ਮੈਨੂੰ ਸਿਦਕ ਦਿਓ, ਮੈਨੂੰ ਭਰੋਸਾ ਦਿਓ। ਇੱਥੇ ਬੇਬੇ ਨਾਨਕੀ ਦੇ ਘਰ ਔਲਾਦ ਨਹੀਂ ਸੀ ਨਾ ਹੈਗੀ, ਤਾਂ ਵੀ ਬੇਬੇ ਨਾਨਕੀ ਦੁਨੀਆ ਵਿੱਚ ਜਿਉਂਦੀ ਹੈ ਆਪਣੇ ਕੰਮਾਂ ਕਰਕੇ। ਮੋਇਆਂ ਗੰਢ ਨੇਕੀ ਸੱਤ ਹੋਏ, ਮਰਨ ਤੋਂ ਬਾਅਦ ਬੰਦਿਆ ਤੇਰੀ ਗੰਢ ਤੇਰੇ ਆਪਣੇ ਚੰਗੇ ਕੰਮਾਂ ਨਾਲ ਪੈਣੀ ਹੈ। ਵਾਰੇ ਜਾਈਏ ਉਸ ਪਾਤਸ਼ਾਹ ਤੋਂ ਜਿਸ ਪਾਤਸ਼ਾਹ ਨੇ ਮੇਰੇ ਵਰਗੇ ਪਤਾ ਨਹੀਂ ਸੈਂਕੜੇ ਹਜ਼ਾਰਾਂ ਕਰੋੜਾਂ ਛੱਜੂਆਂ ਦੇ ਸਿਰ ਤੇ ਛੜੀ ਰੱਖੀ, ਜਿਨ੍ਹਾਂ ਨੂੰ ਆਗਿਆ ਨਹੀਂ ਸੀ। ਅੱਜ ਵੀ ਭਾਰਤ ਦੇਸ਼ ਵਿੱਚ ਐਸੇ ਸਥਾਨ ਵਾ ਜਿੱਥੇ ਬੰਦੇ ਨੂੰ ਜਾਤ ਵੇਖ ਕੇ ਐਂਟਰੀ ਦਿੱਤੀ ਜਾਂਦੀ ਹੈ, ਜਾਤ ਵੇਖ ਕੇ ਅੰਦਰ ਲੰਘਣ ਦਿੱਤਾ ਜਾਂਦਾ ਹੈ। ਜੇ ਤੇਰੀ ਜਾਤ ਉੱਚੀ ਨਹੀਂ ਤੂੰ ਚੱਲ ਬਾਹਰ। ਇੱਥੇ ਇੱਥੇ ਡੇਰੇ ਪੰਜਾਬ 'ਚ ਇੱਦਾਂ ਦੇ ਹੈਗੇ ਜਿੱਥੇ ਟੋਕਰੀਆਂ ਉੱਤੇ ਲਿਖਿਆ ਹੋਇਆ ਇਹ ਮਜ਼੍ਹਬੀ ਸਿੱਖਾਂ ਦੇ ਬਰਤਨ ਆ, ਇਹ ਜ਼ਿਮੀਂਦਾਰਾਂ ਦੇ ਬਰਤਨ ਵਾ। ਇੱਥੇ ਬੀਬੀਆਂ ਨੂੰ ਵੱਖਰਾ ਛਕਾਇਆ ਜਾਏਗਾ ਤੇ ਬੰਦਿਆਂ ਨੂੰ ਵੱਖਰਾ ਛਕਾਇਆ ਜਾਏਗਾ। ਵਾਰੇ ਜਾਈਏ ਉਸ ਗੁਰੂ ਤੇ ਜਿਹਨੇ ਸਾਰਿਆਂ ਨੂੰ ਇੱਕ ਕਰਤਾ, ਕਹਤਾ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਆਓ ਇੱਕ ਵਾਰ ਸਾਰੇ ਪੜ੍ਹੋ, ਮੇਰਾ ਬੈਦ ਗੁਰੂ ਗੋਬਿੰਦਾ, ਮੇਰਾ ਬੈਦ ਗੁਰੂ ਗੋਬਿੰਦਾ, ਮੇਰਾ ਬੈਦ ਗੁਰੂ, ਮੇਰਾ ਬੈਦ ਗੁਰੂ ਗੋਬਿੰਦਾ, ਮੇਰਾ ਬੈਦ ਗੁਰੂ ਗੋਬਿੰਦਾ, ਮੇਰਾ ਬੈਦ। ਹਰ ਹਰ ਨਾਮ ਔਖਦ ਮੁਖ ਦੇਵੈ, ਹਰ ਹਰ ਨਾਮ ਔਖਦ ਮੁਖ ਦੇਵੈ। ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਵਾਹ ਵਾਹ। ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਸਭ ਸੁਖ ਦਾਤਾ ਰਾਮ ਹੈ, ਸਭ ਸੁਖ ਦਾਤਾ ਰਾਮ ਹੈ।
ਹੁਣ ਪੁੱਛੀਏ ਨੌਵੇਂ ਪਾਤਸ਼ਾਹ ਮਹਾਰਾਜ ਨੂੰ ਵੀ ਕੋਈ ਦੂਜਾ ਵੀ ਹੈਗਾ? ਕਹਿੰਦੇ ਦੂਸਰ ਨਾਹੇ ਨਾ ਕੋਏ, ਦੂਸਰ ਨਾਹੇ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਤੇ ਸਿਮਰਤ ਗਤ ਹੋਏ, ਤੇ ਸਿਮਰਤ ਗਤ ਹੋਏ। ਤੇ ਸਿਮਰਤ ਗਤ ਹੋਏ, ਤੇ ਸਿਮਰਤ ਗਤ ਹੋਏ। ਬਾਲਾ ਪ੍ਰੀਤਮ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੋ ਕੇ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਜਿਨ੍ਹਾਂ ਨੇ ਆਪਣੇ ਅੱਠ ਸਾਲ ਦੀ ਇਸ, ਇਸ ਅਵਸਥਾ ਦੇ ਵਿੱਚ ਆਪਣੇ ਇਸ ਜੀਵਨ ਨੂੰ ਸਮਝਿਆ। ਗੁਰੂ ਪਾਤਸ਼ਾਹ ਜੀ ਦੀ ਇਸ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਤਿੰਨ ਸਾਲ ਉਹਨਾਂ ਨੇ ਨਿਭਾਈ। ਪੰਜ ਸਾਲ ਦੀ ਏਜ ਸੀ ਉਹਨਾਂ ਦੀ। ਸੋਲਾਂ ਸੌ ਛਪੰਜਾ ਦਾ ਉਹਨਾਂ ਦਾ ਪ੍ਰਕਾਸ਼ ਹੈ। ਇਕਾਹਠ ਵਿੱਚ ਗੁਰਤਾ ਗੱਦੀ ਤੇ ਬੈਠਦੇ ਨੇ, ਚੌਂਹਠ ਵਿੱਚ ਜੋਤੀ ਜੋਤ ਦਿੱਲੀ ਦੀ ਧਰਤੀ ਤੇ ਸਮਾ ਜਾਂਦੇ ਨੇ ਪਾਤਸ਼ਾਹ ਮਹਾਰਾਜ।